ਵੇਖੋ, ਨਜਾਇਜ਼ ਆਪਾਂ ਇੱਥੇ ਖੜੇ ਆ, ਅੱਤਵਾਦ ਆਪਾਂ ਨੂੰ ਆਣ ਕੇ ਮਾਰ ਜਾਂਦਾ ਤੇ ਕਿੱਡੀ ਮੰਦਭਾਗੀ ਗੱਲ ਆ, ਬਹੁਤ ਮੰਦਭਾਗੀ ਗੱਲ ਆ। ਜੇ ਉਹਨਾਂ ਨੇ ਆਪਣੀ ਸਰਕਾਰ ਨੇ ਮਾਰੇ ਨੇ, ਬਹੁਤ ਚੰਗਾ ਕੀਤਾ। ਉਹਨਾਂ ਦੇ ਟਿਕਾਣੇ ਉਡਾਏ ਆ ਤੇ ਬਹੁਤ ਵਧੀਆ ਕੀਤਾ। ਉਡਾਉਣੇ ਵੀ ਚਾਹੀਦੇ, ਜਵਾਬ ਦੇਣਾ ਵੀ ਚਾਹੀਦਾ ਸੀ। ਕਿਉਂ ਅੱਜ ਜੇ ਨਹੀਂ ਜਵਾਬ ਦਿੰਦੇ, ਕੱਲ ਨੂੰ ਹੋਰ ਵੀ ਉਹ ਨੁਕਸਾਨ ਕਰ ਸਕਦੇ ਭਾਰਤ ਦਾ, ਹੋਰ ਵੀ ਆਣ ਕੇ ਕਰ ਸਕਦੇ। ਬਹੁਤ ਵਧੀਆ ਕੀਤਾ, ਇਸ ਗੱਲ ਦੀ ਅਸੀਂ ਨਿੰਦਿਆ ਨਹੀਂ ਕਰਦੇ, ਬਹੁਤ ਵਧੀਆ ਕੀਤਾ ਉਹਨਾਂ ਨੇ, ਬਹੁਤ ਵਧੀਆ ਕੀਤਾ ਇਹ ਗੱਲ।
ਜੰਗ ਦਾ ਆਸਾਰ ਜਿਹੜੇ ਬਣੇ ਹੋਏ ਆ, ਤੁਸੀਂ ਪਹਿਲਾਂ ਹੀ ਕਿਹਾ ਕਿ ਜੰਗ ਕਿਸੇ ਦੇਸ਼ ਵਾਸਤੇ ਚੰਗੀ ਨਹੀਂ ਹੁੰਦੀ, ਵੈਸੇ ਹੈ ਤੇ ਨੁਕਸਾਨ ਹੀ ਆ ਵੈਸੇ।
ਨੁਕਸਾਨ, ਅਸੀਂ ਤੇ ਵੇਖਿਆ ਨੁਕਸਾਨ ਹੀ ਹੈ, ਬਹੁਤ ਨੁਕਸਾਨ ਹੋਇਆ।
ਤੁਸੀਂ ਭੋਗਿਆ ਹੋਇਆ?
ਭੋਗਿਆ ਮੈਂ ਨਾ ਬਹੁਤ ਜ਼ਿਆਦਾ, ਕਮਾਦਾਂ ਜਾ ਜਾ ਕੇ 65 ਵਾਰੀ ਰਹਿੰਦੇ ਰਹੇ ਅਸੀਂ। ਬਹੁਤ ਮੰਦਾ ਹਾਲ ਸੀ ਉਦੋਂ।
ਉਦੋਂ ਇਹ ਬੱਚਿਆਂ 'ਚ ਤੇ ਦਹਿਸ਼ਤ ਹੋਊਗੀ, ਜਿੱਦਾਂ ਘਰ ਪਰਿਵਾਰ 'ਚ ਬੱਚੇ ਹੋਣਗੇ ਤੁਹਾਡੇ, ਉਹ ਕੀ ਪੁੱਛਦੇ ਤੁਹਾਨੂੰ?
ਦਹਿਸ਼ਤ ਤੇ ਘਰਾਂ ਦੇ ਵਿੱਚ ਤੁਹਾਨੂੰ ਪਤਾ ਬੱਚਿਆਂ ਦੇ ਵਿੱਚ ਹੈਗੀ। ਆਹ ਵੇਖੋ ਖੜੇ ਨੇ ਬੱਚੇ ਲਾਗੇ ਤੁਹਾਡੇ ਖੜੇ ਨੇ। ਤੇ ਸਕੂਲੋਂ ਹੁਣ ਇਹਨਾਂ ਨੇ ਆਪਣੀ ਸਰਕਾਰ ਨੇ ਬੰਦ ਕਰਤੇ, ਸਕੂਲੋਂ ਬੱਚੇ ਸਾਰੇ ਘੱਲ ਦਿੱਤੇ ਆ। ਜਦੋਂ ਛੁੱਟੀਆਂ ਹੋਈਆਂ ਤੇ ਦਹਿਸ਼ਤ ਫੈਲਣੀ ਫੈਲਣੀ ਆ। ਦੇਖੋ ਵੀ ਬੱਚਿਆਂ ਨੂੰ ਕਿਉਂ ਛੁੱਟੀਆਂ ਕਰ ਦਿੱਤੀਆਂ ਨੇ।